Jalandhar ਤੋਂ ਹੁਸ਼ਿਆਰਪੁਰ ਰੇਲਵੇ ਮਾਰਗ ਤੇ ਸਥਿਤ ਪਿੰਡ jaitewali ਦੀ ਧਰਤੀ ਤੇ ਡੇਰਾ mandali ਸ਼ਰੀਫ ਦੇ ਮੁੱਖ ਸੇਵਾਦਾਰ ਦਾਤਾ umreshah ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦੇ ਹੋਏ ਸ਼ਰਧਾਲੂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੱਤੇ। ਦਾਤਾ ਜੀ ਦਾ ਬਾਬਾ ਤੋਤੇ ਸ਼ਾਹ ਜੀ ਕਾਦਰੀ ਢੱਡੇ ਅਤੇ ਬਾਬਾ ਬਾਦਸ਼ਾਹ ਸਹਿਤ ਨਗਰ jaitewali ਵਿੱਚ ਪਹੁੰਚਣ ਤੇ ਬਾਬਾ ਕਮਲ ਜੀ, ਸਾਬਕਾ ਸਰਪੰਚ ਕਮਲਜੀਤ ਕੌਰ, ਉਹਨਾਂ ਦੇ ਪਤੀ ਜੋਗਿੰਦਰ ਰਾਮ ਪੰਚ, ਕਾਂਗਰਸੀ ਆਗੂ ਤਰਸੇਮ ਲਾਲ ਪਵਾਰ, ਪੰਚ ਸੂਚਾ ਰਾਮ ਪਵਾਰ, ਪੰਚ ਸੁਖਵਿੰਦਰ ਕੁਮਾਰ ਮਹਿਮੀ, ਕਾਂਗਰਸੀ ਆਗੂ ਬਲਵੀਰ ਚੰਦ ਮਹਿਮੀ, ਬਲਵੀਰ ਚੰਦ ਚੰਦੜ, ਜੀਤ ਸਿੰਘ ਔਜਲਾ ਆਦਿ ਨਗਰ ਨਿਵਾਸੀ ਸ਼ਰਧਾਲੂਆਂ ਨੇ ਫੁੱਲਾਂ ਦੀ ਵਰਖਾ ਕਰਕੇ ਭਰਵਾਂ ਸਵਾਗਤ ਕੀਤਾ। ਦਾਤਾ umreshah ਜੀ ਅੱਜ ਵਿੱਚ ਸਥਿਤ ਲੱਖ ਦਾਤਾ ਪਵਾਰ ਜੀ ਦੇ ਅਸਥਾਨ ਤੇ ਨਵ ਉਸਾਰੀ ਬਿਲਡਿੰਗ ਦਾ ਨੀਂਹ ਪੱਥਰ ਰੱਖਣ ਲਈ ਆਏ ਸਨ। ਇਸ ਨੀਂਹ ਪੱਥਰ ਰੱਖਣ ਤੋਂ ਬਾਅਦ ਦਾਤਾ ਜੀ ਅਤੇ ਉਹਨਾਂ ਦੇ ਨਾਲ ਆਈਆਂ ਸ਼ਰਧਾਲੂ ਸੰਗਤਾਂ ਲਈ ਵਿਦੇਸ਼ ਗਏ ਪ੍ਰੇਮ ਚੰਦ ਪਵਾਰ ਦੀ ਗੈਰ ਮੌਜੂਦਗੀ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਭਰਵਾਂ ਸਵਾਗਤ ਕਰਦੇ ਸਮੇਂ ਚਾਹ ਠੰਡੇ ਦੇ ਨਾਲ ਨਾਲ ਦੇ ਲੰਗਰ ਲਗਾਏ ਗਏ। ਇਸ ਤੋਂ ਬਾਅਦ ਦਾਤਾ umreshah ਕਾਦਰੀ ਜੀ ਨੂੰ ਨਗਰ ਦੇ ਹੀ ਲੰਬੜਦਾਰ ਭਾਈ ਮਲਕੀਤ ਸਿੰਘ ਦੇ ਲੜਕੇ ਚਰਨਜੀਤ ਸਿੰਘ ਵੱਲੋਂ ਨਵੇਂ ਮਕਾਨ ਦੀ ਚੱਠ ਕਰਨ ਲਈ ਲਿਜਾਇਆ ਗਿਆ।
ਤੇ ਫਿਰ ਪ੍ਰਬੰਧਕਾਂ ਵੱਲੋਂ ਜਠੇਰੇ ਪੁਆਰ ਵਿਖੇ ਲਗਾਈ ਗਈ ਮਹਿਫਲ ਵਿੱਚ ਢੋਲ ਦੀ ਥਾਪ ਸਹਿਤ ਲਿਜਾਇਆ ਗਿਆ। ਜਠੇਰੇ ਪੁਆਰ ਵਿਖੇ ਲਗਾਈ ਗਈ ਮਹਿਫਲ ਵਿੱਚ punjab ਦੇ ਪ੍ਰਸਿੱਧ ਕਵਾਲ ਪਾਰਟੀ ਨੇ ਬਾਖੂਬੀ ਢੰਗ ਨਾਲ ਪ੍ਰੋਗਰਾਮ ਪੇਸ਼ ਕਰਕੇ ਜਿੱਥੇ ਸ਼ਰਧਾਲੂ ਸੰਗਤਾਂ ਨੂੰ ਮੰਤਰ ਮੁਗਧ ਕਰ ਦਿੱਤਾ, ਉੱਥੇ ਨਾਲ ਹੀ ਦਾਤਾ umreshah ਜੀ ਨੂੰ ਵੀ ਮਸਤੀ ਵਿੱਚ ਝੂਮਣ ਲਈ ਮਜਬੂਰ ਕਰ ਦਿੱਤਾ। ਇਸ ਮਹਿਫਲ ਦੇ ਸੰਪੰਨ ਹੋਣ ਤੋਂ ਬਾਅਦ ਪ੍ਰਬੰਧਕਾਂ ਵੱਲੋਂ ਸਹਿਯੋਗ ਦੇਣ ਵਾਲੀਆਂ ਸ਼ਰਧਾਲੂ ਸੰਗਤਾਂ ਚੋਂ ਬਾਬਾ ਤੋਤੇ ਸ਼ਾਹ ਕਾਦਰੀ ਜੀ, ਬਾਬਾ ਬਾਦਸ਼ਾਹ, ਬਾਬਾ ਕਮਲ ਜੀ, ਸਾਬਕਾ ਸਰਪੰਚ ਕਮਲਜੀਤ ਕੌਰ, ਸੌਰਵ arora, ਪਾਲਾ ਪਤਾਰਾ, ਕਸ਼ਮੀਰ ਕੌਰ ਆਦਿ ਨੂੰ ਸਿਰੋਪਾਓ ਦਾਤਾ ਜੀ ਦੇ ਕਰ ਕਮਲਾਂ ਦੁਆਰਾ ਦਿੱਤੇ ਗਏ।
ਪ੍ਰਬੰਧਕਾਂ ਵੱਲੋਂ ਦਾਤਾ ਜੀ ਨੂੰ ਮੰਢਾਲੀ ਵਾਲੀ ਸਰਕਾਰ ਦਾ ਇੱਕ ਪੁਰਾਣਾ ਚਿੱਤਰ ਅਤੇ ਬਸਤਰ ਆਦਿ ਬਾਬਾ ਤੋਤੇ ਸ਼ਾਹ ਕਾਦਰੀ, ਤਰਸੇਮ ਲਾਲ ਪਵਾਰ, ਬਾਬਾ ਕਮਲ ਜੀ, ਬਾਬਾ ਬਾਦਸ਼ਾਹ ਜੀ ਆਦਿ ਨੇ ਭੇਟ ਕੀਤੇ। ਇਸ ਸਮਾਪਨ ਤੋਂ ਬਾਅਦ ਦਾਤਾ ਜੀ ਆਪਣੇ ਸ਼ਰਧਾਲੂ ਜੀਤ ਸਿੰਘ ਔਜਲਾ ਦੇ ਘਰ ਗਏ। ਨੇ ਭਰਵਾਂ ਸਵਾਗਤ ਕੀਤਾ ਅਤੇ ਉਹਨਾਂ ਨਾਲ ਆਈਆਂ ਸੰਗਤਾਂ ਨੂੰ ਦੁੱਧ ਦੇ ਨਾਲ ਨਾਲ ਖਾਣ ਪੀਣ ਦੀਆਂ ਵਸਤਾਂ ਵੀ ਛਕਾਈਆਂ। ਇਸ ਤੋਂ ਬਾਅਦ ਦਾਤਾ ਜੀ ਬਾਬਾ ਕਮਲ ਜੀ ਦੇ ਗ੍ਰਹਿ ਵਿਖੇ ਗਏ ਤਾਂ ਉਹਨਾਂ ਦੇ ਪਰਿਵਾਰ ਨੇ ਆਪਣੇ ਘਰ ਦੇ ਦਰਵਾਜ਼ੇ 'ਚੋਂ ਤੇਲ ਚੋ ਕੇ ਸਵਾਗਤ ਕੀਤਾ ਅਤੇ।
ਤੇਲ ਚੋ ਕੇ ਸਵਾਗਤ ਕੀਤਾ ਅਤੇ ਫਿਰ ਅੰਤ ਵਿੱਚ ਦਾਤਾ ਜੀ ਨੇ ਹੌਲਦਾਰ ਸੁਰਿੰਦਰਪਾਲ ਦੇ ਘਰ ਚਰਨ ਪਾਉਣ ਤੇ ਉਹਨਾਂ ਦੇ ਨਾਲ ਨਾਲ ਸੰਗਤਾਂ ਦਾ ਸਵਾਗਤ ਸੁਰਿੰਦਰਪਾਲ ਦੀ ਪਤਨੀ ਸਮਿੱਤਰੀ ਨੇ ਪਰਿਵਾਰ ਸਹਿਤ ਕੀਤਾ।